ਮੈਂ ਆਪ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਹੁਤ ਚੰਗੀ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਆ ਤੁਹਾਨੂੰ, ਫੁੱਲ ਵੱਡੇ ਕੱਦ ਕਾਠ ਵਾਲੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਕੱਦ ਵੱਡਾ, ਵਜਨ ਚ ਬਹੁਤ ਹੈ ਤੇ ਦੁੱਧ ਵੀ ਚੰਗੇ ਵਾਲੀ ਆ ਤੇ ਹੈ ਵੀ ਬੰਨ ਧੁੰਨ ਵਾਲੀ ਆ, ਦੁੱਧ ਵੀ ਮੱਝਾਂ ਵਰਗਾ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਆ ਪਈ ਜੇਰ, ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਨਾ, ਪੂਰੀ ਚੰਗੀ ਵਹਿੜ, ਮੱਝ ਵਰਗਾ ਦੁੱਧ ਆਉਣਾ। ਮੱਝ ਦਾ ਤੁਹਾਨੂੰ ਵੀ ਪਤਾ ਸਵਾ ਲੱਖ ਦੀ ਆਉਂਦੀ ਦਰਮਿਆਨੀ ਮੱਝ, ਇਹਦਾ ਮੁੱਲ ਫੰਡਰ ਮੱਝ ਵਾਲਾ ਹੀ ਹੋਣਾ। ਗੱਲਾਂ ਬਾਤਾਂ ਕਰ ਲੈਣੇ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਦੱਸੀਏ ਜਸਕਰਨ ਇਹਦੇ ਬਾਰੇ ਬਾਈ।
ਇਹ ਬਈ ਦੂਜਾ ਸੂਆ, ਇਹ ਸਮਝ ਲੈ ਵੀ ਆਪਣੀ ਘਰ ਦੀ ਵਹਿੜੀ ਆ, ਵੀ ਉਹ ਜਾਂ ਬਾਹਰ ਵਾਲਾ ਕੰਮ ਨਹੀਂ, ਆਪਣੇ ਨਾ ਰੈਸਤਰੀ ਚ ਕੁੜੀ ਕੇ ਕੋਲ ਹੀ ਆਈ ਆ ਇਹ।
ਅੱਛਾ, ਕੁੜੀ ਕੋਲੋਂ ਹੀ ਆਈ ਆ।
ਹਾਂ, ਭੈਣ ਕਿਆਂ ਕੋਲ ਹੀ ਆਈ ਆ ਆਪਣੇ, ਵੀ ਘਰ ਵਾਲਾ ਕੰਮ ਹੀ ਆ ਵਹਿੜ ਦਾ ਇਹ।
ਠੀਕ ਆ।
ਇਹਦਾ ਪਿਓਰ ਦੂਜਾ ਸੂਆ, ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਦਾ ਪਹਿਲੇ ਸੂਏ ਦਾ ਚੋਇਆ ਵਾ ਪਲੂਨ ਦਾ।
ਹੂੰ ਪਲੂਨ ਥੱਲੋਂ।
ਇਦੋਂ ਉੱਤੇ ਅਗਲੇ ਦੀ ਬਈ ਸਾਂਭ ਸੰਭਾਲਾ ਵੱਧ ਵੀ ਚੋ ਸਕਦਾ, ਘੱਟ ਵੀ ਚੋ ਸਕਦਾ।
ਹਾਂ ਹਾਂ,
ਮਗਰ ਇਹਦੇ ਵੱਛਾ, ਰਾਤ ਸੂਈ ਆ, ਜੇਰ ਜੂਰ ਦੀ ਸਾਰੇ ਕਾਹੇ ਦੀ ਓਕੇ ਆ।
ਮਗਰ ਇਹਦੇ ਵੱਛਾ।
ਮਗਰ ਵੱਛਾ ਬਈ ਇਹਦੇ।
ਕੱਢ ਬਾਹਰ ਨੂੰ। ਦੋਸਤੋ, ਰਾਤ ਸੂਈ ਆ, ਜੇਰ ਪੈ ਗਈ ਆ, ਮਗਰ ਵੱਛਾ। ਪਹਿਲੇ ਸੂਏ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਵੀਰ ਕਹਿੰਦਾ ਇਹਦੇ ਥੱਲੋਂ ਖੁੱਲਾ ਚੋਇਆ ਦਰਮਿਆਨੀ ਸੇਵਾ ਤੇ। ਵੀਰ ਕਹਿੰਦਾ ਆਪਣੇ ਘਰ ਵਾਲਾ ਕੰਮ ਹੀ ਆ, ਘਰ ਵਾਲਾ ਕੰਮ ਤਾਂ ਕਿਹਾ ਵੀਰ ਨੇ ਕਿਉਂਕਿ ਵੀਰ ਦੀ ਭੈਣ ਕੋਲੋਂ ਵਹਿੜ ਆਈ ਆ, ਫਿਰ ਤਾਂ ਘਰ ਵਾਲੀ ਗੱਲ ਹੀ ਹੋ ਗਈ ਆ। ਫੁੱਲ ਤਸੱਲੀ ਵਾਲੀ ਆ, ਕੱਦ ਵੱਡਾ, ਵਜਨ ਬਹੁਤ ਆ। ਹੋ ਸਕਦਾ ਜਿਹੜਾ ਭੈਣ ਭਰਾ ਲੈ ਕੇ ਜਾਊਗਾ ਉਹਦੀ ਸੇਵਾ ਸੰਭਾਲ ਗੌਰ ਵੱਧ ਹੋਵੇ, ਹੋ ਸਕਦਾ ਵੀਹ ਕਿੱਲੋ ਪਿਆ ਜੇ ਜਿਹੜੇ ਹਿਸਾਬ ਨਾਲ ਵੱਛੀ ਦਾ ਲੇਵਾ, ਪਰ ਉਹਨਾਂ ਨੇ ਦਰਮਿਆਨੀ ਸੇਵਾ ਤੇ ਪੰਦਰਾਂ ਸੋਲਾਂ ਕਿੱਲੋ ਦੁੱਧ ਚੋਇਆ ਤੇ ਐਡੀ ਵਹਿੜ ਨੂੰ ਅਠਾਰਾਂ ਵੀਹ ਕਿੱਲੋ ਦੁੱਧ ਕੋਈ ਬਾਹਲਾ ਵੀ ਨਹੀਂ ਜੇ ਕੋਈ ਵਧੀਆ ਦੱਬ ਕੇ ਸੇਵਾ ਕਰਦਾ। ਪਰ ਭਾਵੇਂ ਪੰਦਰਾਂ ਸੋਲਾਂ ਹੀ ਮੰਨ ਕੇ ਸੌਦਾ ਕਰ ਲਏ ਅਗਲਾ, ਤਾਂ ਵੀ ਬਾਈ ਕਹਿੰਦਾ ਆਪਾਂ ਨੂੰ ਕੋਈ ਚੱਕਰ ਨਹੀਂ। ਮੱਝ ਵਰਗਾ ਦੁੱਧ ਆਊ, ਫੁੱਲ ਚੰਗੀ ਵਹਿੜ, ਤਾਜੀ ਸੂਈ ਸਵਾਈ ਤੇ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਨਿਆਣਾ ਪਾ ਲਿਆ, ਬੱਚਾ ਛੱਡ ਲਿਆ ਤੇ ਧਾਰਾ ਮਾਰ ਕੇ ਤੁਹਾਨੂੰ ਵਿਖਾ ਦੇਣਾ।
ਬਈ ਮੈਂ ਤਾਂ ਵੈਸੇ ਹੀ ਪਾ ਕੇ ਦਿਖਾ ਲੈਣਾ, ਪਾਉਣਾ ਪਾ ਨਹੀਂ ਪਾ ਨਾ ਕੋਈ ਚੱਕਰ ਨਹੀਂ ਉਹਦੀ ਆ
ਠੀਕ ਹੈ, ਆਹ ਵੇਖੋ ਚਵਾਈ, ਚਵਾਈ ਕਾਹਦਾ ਮੋਗਾ ਹੀ ਆ। ਬਾਕੀ ਤੁਹਾਨੂੰ ਸਿਆਣੇ ਕਹਿੰਦੇ ਹੁੰਦੇ ਪਿੰਡ ਦਾ ਤਾਂ ਗੀਰਿਆਂ ਤੋਂ ਹੀ ਪਤਾ ਲੱਗ ਜਾਂਦਾ। ਚਵਾਈ ਦੀ ਪੂਰੀ ਚੰਗੀ ਮੋਟੀ ਧਾਰ।
ਹਨਾ। ਮਾੜਾ ਨਾ ਉਹ ਮੈਂ ਲੱਗਣਾ ਮਰਾੜਾ ਸੀ, ਕੋਈ ਬੰਦਾ ਐ ਨਾ ਮੰਨੇ, ਪੀੜ ਨਹੀਂ ਮੰਨਦੀਗੀ ਲੈ ਆਪਾਂ
ਹੂੰ ਛੱਡ ਦੇ ਛੱਡ ਦੇ ਛੱਡ ਦੇ।
ਉਹ ਵੈਸੇ ਹੀ ਆ।
ਆਹ ਵੇਖੋ ਦੋਸਤੋ, ਉਦਾਂ ਕੋਈ ਜ਼ਖਮ ਨਹੀਂ, ਉਦਾਂ ਲਾਲੀ ਜੀ ਚ ਆ, ਥੋੜਾ ਜਿਹਾ ਵੱਜਿਆ, ਵੱਜ ਕੇ ਹਟਿਆ ਵਾ, ਉਹ ਤੁਹਾਨੂੰ ਦਿਸੀ ਜਾਂਦਾ ਸਕਰੀਨ ਦੇ ਸਾਹਮਣੇ।
ਉਹ ਰਾਤ ਸੂਣ ਲੱਗੀ ਨਾ ਨਾ
ਬਾਕੀ ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਅਗਲਾ ਵੀਡੀਓ ਕਾਲ ਤੇ ਵੀ ਆਪਦੀ ਤਸੱਲੀ ਕਰ ਸਕਦਾ।
ਬਈ ਆਪਾਂ ਧਾਰਾਂ ਹੀ ਆਪਾਂ ਤਾਂ ਮਾਰ ਕੇ ਦਿਖਾ ਦੀਆਂ, ਕਈ ਵਾਰੀ ਅਗਲਾ ਕਹਿੰਦਾ ਪੀੜ ਬੂੜ ਮੰਨਦੀ ਹੁੰਦੀ ਆ, ਵੀ ਉਹ ਜੀ ਨਹੀਂ ਗੱਲਬਾਤ ਕੋਈ।
ਹਾਂ ਹਾਂ ਹਾਂ, ਸਹੀ ਗੱਲ ਆ। ਪੂਰੀ ਚੰਗੀ ਵਹਿੜ, ਫੁੱਲ ਵੱਡਾ ਕੱਦ ਹੈ ਤਾਜੀ ਸੂਈ ਸਵਾਈ ਆ। ਆ ਪਈ ਜੇਰ, ਵੀਡੀਓ ਬਣਾਉਣੀ ਕਰਕੇ ਜੇਰ ਵੀ ਨਹੀਂ ਨੱਪੀ।
ਜੇਰ ਤਾਂ ਬਾਈ ਬਹੁਤ ਸੀਗੀ, ਆਪ ਤੇਰੇ ਸਾਹਮਣੇ ਆਪਣੇ ਬੈਠਾਂ ਦੀ ਅੱਧੀ ਦਾ ਕੁੱਤਾ ਲੈ ਗਿਆ ਸੀਗਾ।
<laughs> ਚੱਲ ਕੋਈ ਨਾ, ਉਹ ਉਹਦੇ ਕਰਮਾਂ ਦੀ ਸੀ।
ਜੇਰ ਤਾਂ ਬਹੁਤ ਸੀਗੀ। ਹਾਂ, ਆਪਾਂ ਚਾਹ ਪੀਣ ਲੱਗ ਗਏ, ਉਦੋਂ ਕੁੱਤਾ ਲੈ ਗਿਆ ਅੱਧੀ ਦਾ।
ਕਿੰਨੇ ਦੀ ਜਾਇਜ਼ ਆ ਵਾ?
ਇਹਦਾ ਮੁੱਲ ਕਿੰਨਾ ਕਰਿਆ? ਆਪਾਂ ਉਨਾਹਠ ਹਜ਼ਾਰ ਦੀ ਵੈੜ ਦੇ ਦਾਂਗੇ।
ਹਜ਼ਾਰ ਘੱਟ ਸੱਠ ਦੀ।
ਹਾਂਜੀ ਬਾਈ।
ਦੋਸਤੋ, ਜਮਾਂ ਜਾਇਜ਼ ਪਾ, ਹਜ਼ਾਰ ਘੱਟ ਸੱਠ ਦੀ। ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਦਿੱਤਾ ਪਹਿਲਾਂ ਨੇ, ਤੇ ਪੰਦਰਾਂ ਸੋਲਾਂ ਮੰਨ ਕੇ ਭਾਵੇਂ ਸੌਦਾ ਕਰ ਲਓ, ਪਰ ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਆ ਤੇ ਲੇਵਾ ਅਮਰੀਕਨ ਵਹਿੜਾਂ ਵਰਗਾ, ਉਸ ਹਿਸਾਬ ਨਾਲ ਅਠਾਰਾਂ ਵੀਹ ਕਿਲੋ ਦੁੱਧ ਕੋਈ ਬਾਹਲਾ ਨਹੀਂ ਜੇ ਅਗਲਾ ਵਧੀਆ ਸੇਵਾ ਕਰਦਾ। ਭਾਵੇਂ ਤੁਸੀਂ ਪੰਦਰਾਂ ਸੋਲਾਂ ਮੰਨ ਕੇ ਸੌਦਾ ਕਰਿਓ, ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਮੱਝ ਸਵਾ ਲੱਖ ਡੇਢ ਲੱਖ ਦੀ ਆਉਂਦੀ ਆ, ਤੇ ਮੁੱਲ ਕਿਹੜਾ ਹਜ਼ਾਰ ਘੱਟ ਸੱਠ ਦੀ ਦੇ ਦੇਣੀ ਆ, ਤੇ ਨਜ਼ਾਰੇ ਦੇ ਦੂ ਸਿਆਲੋ ਸਿਆਲ। ਰਾਜੀ ਰੂਜੀ ਬਹੁਤ ਆ, ਕੱਦ ਵੀ ਫੁੱਲ ਹੀ ਵੱਡਾ, ਪੂਰੀ ਚਮਕ ਦਮਕ ਵਾਲੀ, ਘਰੇ ਦੁੱਧ ਪੀਣ ਵਾਲੀ, ਚੰਗੀ ਫੈਟ ਆਊਗੀ ਪੂਰੀ ਵਧੀਆ, ਇਹਦੀ ਮੱਝ ਵਰਗਾ ਦੁੱਧ ਹੋਣਾ। ਬਾਕੀ ਸੂਈ ਸਵਾਈ ਆ, ਕੋਈ ਸਵਾਉਣ ਦੀ ਟੈਨਸ਼ਨ ਨਹੀਂ, ਕੋਈ ਜੇਰ ਚੱਕਣ ਦੀ ਟੈਨਸ਼ਨ ਨਹੀਂ, ਭਾਅ ਵੀ ਲੋਟ ਹੀ ਆ, ਹਜ਼ਾਰ ਘੱਟ ਸੱਠ ਦੀ। ਲੋਕੀ ਪਝੱਤਰ ਪਝੱਤਰ ਹਜ਼ਾਰ ਐਡੀਆਂ ਐਡੀਆਂ ਵਹਿੜਾਂ ਦਾ ਮੁੱਲ ਮੰਗੀ ਜਾਂਦੇ, ਨਾਲੇ ਪੱਚੀ ਪੱਚੀ ਕਿਲੋ ਦੁੱਧ ਕਹਿੰਦੇ ਐਡਾ ਲੇਵਾ ਵੇਖ ਕੇ ਕਿਹੜਾ ਚੋਇਆ ਹੁੰਦਾ। ਪਰ ਵੀਰ
ਦੁੱਧ ਤਾਂ ਬਈ ਯਾਰ ਭਾਵੇਂ ਆਪਾਂ ਵੀਹ ਕਿਲੋ ਕਹਿੰਦੇ ਹਨਾ, ਪਰ ਐਵੇਂ ਕਹੋਗੇ ਆਪਣੇ ਘਰ ਦੇ ਜਿੰਨਾ ਚੋਇਆ ਵੀ ਉਨਾ ਹੀ ਆਪਾਂ ਜਾਇਜ਼ ਹੀ ਦੱਸਿਆ ਇਹਦਾ।
ਹਾਂ ਹੂੰ ਪਰ ਵੀਰ ਨਰਮ ਆ, ਝੂਠ ਤੂਫਾਨ ਮਾਰਦਾ ਨਹੀਂ। ਜਿਹੜੇ ਹਿਸਾਬ ਨਾਲ ਮੱਛੀ ਦਾ ਕੱਦ ਆ, ਤੇ ਲੋਕੀ ਤਾਂ ਪੱਚੀ ਪੱਚੀ ਕਿਲੋ ਵੀ ਦੁੱਧ ਕਹਿੰਦੇ ਆ ਕਿ ਬਾਈ ਇੰਨਾ ਦੁੱਧ ਦਿੱਤਾ ਇਹਨੇ, ਕਿਉਂਕਿ ਲੇਵਾ ਦਿਸੀ ਜਾਂਦਾ ਪੂਰਾ ਵੱਡਾ। ਪਰ ਬਾਈ ਕਹਿੰਦਾ ਕੁੜੀ ਕੋਲੋਂ ਵਹਿੜ ਆਈ ਆ, ਪੰਦਰਾਂ ਸੋਲਾਂ ਚੋਇਆ ਉਹਨਾਂ ਨੇ, ਤੇ ਪੰਦਰਾਂ ਸੋਲਾਂ ਕਹਿ ਕੇ ਆਪਾਂ ਦੇਣੀ ਆ। ਪਰ ਮੇਰੇ ਹਿਸਾਬ ਨਾਲ ਕੋਈ ਵਧੀਆ ਸੇਵਾ ਹੋ ਵਾਲਾ ਬੰਦਾ ਹੋਵੇ, ਅਠਾਰਾਂ ਵੀਹ ਕਿਲੋ ਪਿਆ ਸਕਦੀ ਦੁੱਧ, ਜੇ ਵਧੀਆ ਅਗਲਾ ਦਾਣਾ ਦੱਪਾ ਪਾਵੇ। ਭਾਵੇਂ ਚਲੋ ਤੁਸੀਂ ਪੰਦਰਾਂ ਸੋਲਾਂ ਹੀ ਮੰਨ ਲਓ, ਪੰਦਰਾਂ ਸੋਲਾਂ ਕਿਲੋ ਵੀ ਬਹੁਤ ਹੁੰਦਾ। ਮੱਝ ਵਰਗਾ ਦੁੱਧ ਆਊ, ਡੇਢ ਲੱਖ ਦੀ ਆਉਂਦੀ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਮੱਝ। ਤੇ ਇਹਦਾ ਮੁੱਲ ਕਿਹੜਾ? ਉਨਾਹਠ ਹਜ਼ਾਰ, ਹਜ਼ਾਰ ਘੱਟ ਸੱਠ ਦੀ ਦੇ ਦੇਣੀ ਆ, ਵਿੱਚੋਂ ਛੋੜ ਵੀ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।